ਰਾਈਟ ਨਹੀਂ ਦਿੱਤਾ ਗਿਆ ਕਿਸੇ ਨੂੰ ਵੀ। ਜੇਲ੍ਹ ਵਾਲਾ ਮੁਲਾਜ਼ਮ ਮੈਨੂੰ ਆਪ ਕਹਿ ਕੇ ਗਿਆ, ਕਹਿੰਦਾ ਅਸੀਂ ਕੁੱਟ ਰਹੇ ਹਾਂ ਅੰਦਰ। ਮੈਨੂੰ ਸੀ ਨਾਰਮਲ ਕੁੱਟਦੇ ਹੁੰਦੇ ਆ, ਪਰ ਐਂ ਥੋੜਾ ਪਤਾ ਸੀ ਵੀ ਮਾਰ ਦੇਣਗੇ। ਦੇਖੇ ਜੀ, ਉਹਨਾਂ ਦੇ ਸਿਰ ਤੇ ਸੱਟਾਂ ਲੱਗੀਆਂ ਹੋਈਆਂ, ਕੰਨਾਂ ਤੇ ਲੱਗੇ ਹੋਏ ਆ।
ਡੀਪੀਐਸ ਜੀ ਪਿਛਲੇ ਦੋ ਹਜ਼ਾਰ ਤੇਈ ਚ ਤੇਰਾਂ ਮਈ ਨੂੰ ਜੇਲ੍ਹ ਚ ਗਏ ਤੇ ਜੀ ਅਸੀਂ। ਚੌਦਾਂ ਸਾਢੇ ਚੌਦਾਂ ਮਹੀਨੇ ਬਾਅਦ ਮੈਂ ਬਾਹਰ ਆਇਆ ਤਾਂ ਹੁਣ। ਤੇ ਕੱਲ ਜਦੋਂ ਮੈਂ ਬਾਹਰ ਆਇਆ, ਡਿਊਟੀ 'ਚ ਤਿੰਨ ਬੰਦਿਆਂ ਨੂੰ ਫੋਨ ਫੜਿਆ ਗਿਆ ਤਾਂ ਉਹਨਾਂ ਤੋਂ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾ ਰਿਹਾ ਸੀ ਜੀ।
ਰੂਪਨਗਰ ਕੇਂਦਰੀ ਜੇਲ੍ਹ ਵਿੱਚ ਇੱਕ ਬੰਦ ਹਵਾਲਾਤੀ ਦੀ ਮੌਤ ਹੋਣ ਦੇ ਕਾਰਨ ਜੇਲ੍ਹ ਵਿੱਚ ਮਾਹੌਲ ਤਣਾਅਪੂਰਨ ਬਣ ਗਿਆ ਹੈ। ਹਵਾਲਾਤੀ ਚਰਨਪ੍ਰੀਤ ਸਿੰਘ ਕੁਬੈੜੀ ਦਾ ਰਹਿਣ ਵਾਲਾ ਹੈ, ਜੋ ਕਿ ਰੂਪਨਗਰ ਕੇਂਦਰੀ ਜੇਲ੍ਹ ਵਿੱਚ ਬੰਦ ਸੀ। ਉਸ ਦੀ ਮੌਤ ਦੀ ਖਬਰ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਜਾਂਦੀ ਹੈ ਤਾਂ ਪਰਿਵਾਰਕ ਮੈਂਬਰ ਜਦੋਂ ਸਿਵਲ ਹਸਪਤਾਲ ਰੂਪਨਗਰ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਉੱਥੇ ਆ ਕੇ ਕੁਝ ਹਾਲਾਤ ਸ਼ੱਕੀ ਲੱਗੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹਵਾਲਾਤੀ ਮ੍ਰਿਤਕ ਚਰਨਪ੍ਰੀਤ ਸਿੰਘ ਦਾ ਪੋਸਟਮਾਰਟਮ ਸਿਵਲ ਹਸਪਤਾਲ ਵਿੱਚ ਕਰਵਾਉਣ ਤੋਂ ਇਨਕਾਰ ਕਰ ਦਿੱਤਾ। ਜਦੋਂ ਕਿ ਰੂਪਨਗਰ ਕੇਂਦਰੀ ਜੇਲ੍ਹ ਪ੍ਰਸ਼ਾਸਨ ਤੇ ਰੂਪਨਗਰ ਪੁਲਿਸ ਦਾ ਕਹਿਣਾ ਹੈ ਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਸੀ ਕਿ ਇੱਕ ਹਵਾਲਾਤੀ ਚਰਨਪ੍ਰੀਤ ਸਿੰਘ ਦੀ ਮੌਤ ਹਾਰਟ ਅਟੈਕ ਕਾਰਨ ਹੋ ਗਈ ਹੈ, ਜਿਸ ਨੂੰ ਸਿਵਲ ਹਸਪਤਾਲ ਵਿੱਚ ਮੋਰਚਰੀ ਵਿੱਚ ਰਖਵਾਇਆ ਗਿਆ ਹੈ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਚਰਨਪ੍ਰੀਤ ਸਿੰਘ ਦੀ ਮੌਤ ਜੇਲ੍ਹ ਵਿੱਚ ਬਹੁਤ ਜ਼ਿਆਦਾ ਮਾਰਕੁੱਟ ਕਰਨ ਨਾਲ ਹੋਈ ਹੈ। ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਉਸ ਨਾਲ ਮਾਰਕੁੱਟ ਕੀਤੀ ਹੈ, ਜਿਸ ਦੀ ਜਾਣਕਾਰੀ ਉਹਨਾਂ ਨੂੰ ਅੰਦਰੋਂ ਹਵਾਲਾਤੀਆਂ ਤੇ ਕੈਦੀਆਂ ਤੋਂ ਮਿਲ ਰਹੀ ਹੈ। ਮ੍ਰਿਤਕ ਦੀ ਪਤਨੀ ਕੁਲਦੀਪ ਕੌਰ ਨੇ ਕਿਹਾ ਹੈ ਕਿ ਚਰਨਪ੍ਰੀਤ ਸਿੰਘ ਦੀ ਸ਼- ਸ਼ੱਕ ਸੀ ਕਿ ਉਸ ਨਾਲ ਕੋਈ ਅਣਹੋਣੀ ਵਾਪਰ ਸਕਦੀ ਹੈ ਅਤੇ ਉਸ ਵੱਲੋਂ ਕਈ ਵਾਰ ਜੇਲ੍ਹ ਬਦਲੀ ਦੀ ਗੱਲ ਕਹੀ ਗਈ, ਪਰ ਉਹਨਾਂ ਨੂੰ ਰੂਪਨਗਰ ਜੇਲ੍ਹ ਨੇੜੇ ਸੀ, ਇਸ ਕਾਰਨ ਚਰਨਪ੍ਰੀਤ ਸਿੰਘ ਨੂੰ ਉਹਨਾਂ ਨੇ ਕਿਹਾ ਕਿ ਉਹ ਇੱਥੇ ਹੀ ਰਹੇ, ਪਰ ਸਾਨੂੰ ਨਹੀਂ ਸੀ ਪਤਾ ਸੀ ਕਿ ਅਜਿਹਾ ਕੁਝ ਵਾਪਰ ਜਾਵੇਗਾ। ਪਰਿਵਾਰ ਨੇ ਇਨਸਾਫ ਅਤੇ ਜਾਂਚ ਦੀ ਮੰਗ ਕੀਤੀ ਹੈ ਕਿ ਪਰਿਵਾਰ ਇਹ ਕਹਿ ਰਿਹਾ ਕਿ ਜਦੋਂ ਤੱਕ ਚਰਨਪ੍ਰੀਤ ਸਿੰਘ ਦਾ ਪੋਸਟਮਾਰਟਮ ਬਾਹਰੋਂ ਕਿਸੇ ਹੋਰ ਸੈਂਟਰ ਤੋਂ ਨਹੀਂ ਕਰਵਾਇਆ ਜਾਂਦਾ, ਉਹ ਉਸ ਦਾ ਪੋਸਟਮਾਰਟਮ ਨਹੀਂ ਹੋਣ ਦੇਣਗੇ। ਦੂਸਰੇ ਪਾਸੇ ਸਿਟੀ ਥਾਣਾ ਦੇ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੈਜਿਸਟਰੇਟ ਸਾਹਿਬ ਸਾਰੇ ਮਾਮਲੇ ਦੀ ਜਾਂਚ ਕਰ ਰਹੇ ਹਨ ਅਤੇ ਜਿਵੇਂ ਵੀ ਉਹਨਾਂ ਨੂੰ ਅਗਲੇ ਆਦੇਸ਼ ਹੋਣਗੇ, ਉਸ ਤਹਿਤ ਕਾਰਵਾਈ ਕੀਤੀ ਜਾਵੇਗੀ। ਇਹ ਵੀ ਜ਼ਿਕਰਯੋਗ ਹੈ, ਰੂਪਨਗਰ ਜੇਲ੍ਹ ਵਿੱਚ ਕੱਲ੍ਹ ਸ਼ਾਮ ਤੋਂ ਹੀ ਮਾਹੌਲ ਤਣਾਅਪੂਰਨ ਹੈ ਅਤੇ ਰੂਪਨਗਰ ਪੁਲਿਸ ਵੱਲੋਂ ਜੇਲ੍ਹ ਵਿੱਚ ਫੋਰਸ ਵੀ ਵਧਾਈ ਗਈ ਹੈ। Mera Punjab News ਲਈ ਰੂਪਨਗਰ ਤੋਂ ਲਾਡੀ ਖਾਬੜਾ ਦੀ ਰਿਪੋਰਟ।
ਆਪਣਾ ਤੇ ਕੀ ਗੱਲਬਾਤ ਹੋਈ?
ਗੁਰਦੀਪ ਕੌਰ।
ਇਹ ਜਿਨ੍ਹਾਂ ਦੀ ਡੈਥ ਹੋਈ, ਕੌਣ ਸੀ?
ਮੇਰੇ ਹਸਬੈਂਡ।
ਕਿਹੜਾ ਪਿੰਡ ਹੈ ਜੀ ਆਪਣਾ?
ਕੁਬੈੜੀ ਤੋਂ।
ਕੀ ਗੱਲਬਾਤ ਹੋਈ ਹੈ, ਕੀ ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਜੀ ਸਵੇਰੇ ਬਲਾਕ ਮਾਜਰੀ ਤੋਂ ਹੀ ਫੋਨ ਜਾਂਦਾ ਕਿ ਚਰਨਪ੍ਰੀਤ ਹੌਸਪੀਟਲ ਭੇਜਤਾ, ਵੀ ਤੁਸੀਂ ਫਟਾਫਟ ਉੱਥੇ ਪਹੁੰਚੋ। ਮੈਂ ਫੋਨ ਕੱਟ ਕੇ ਹੀ ਆ ਗਈ ਆ। ਬਾਕੀ ਅਵਿਨਾਸ਼ ਨੂੰ ਰਾਤ ਲੈ ਕੇ ਆਈ ਹਾਂ ਮੈਂ ਜੇਲ੍ਹ ਤੋਂ। ਮੈਨੂੰ ਜੇਲ੍ਹ ਆਉਣ ਤੋਂ ਬਾਅਦ ਹੀ ਕੁਛ ਨਹੀਂ ਪਤਾ ਵੀ ਕਿਆ ਹੋ ਰਿਹਾ ਉੱਥੇ, ਕਿਆ ਨਹੀਂ ਹੋ ਰਿਹਾ।
ਮੈਨੂੰ ਬਹੁਤ ਦਿਨਾਂ ਦਾ ਕਹਿ ਵੀ ਰਿਹਾ ਤਾ ਕਿ ਮੈਨੂੰ ਨਾਭੇ ਭੇਜ ਦੇ, ਮੈਨੂੰ ਉਰੇ ਮਾਰ ਦੇਣਗੇ, ਮੈਨੂੰ ਨਾਭੇ ਭੇਜ ਦੇ, ਮੈਨੂੰ ਮਾਰ ਦੇਣਗੇ। ਮੈਂ ਕਿਹਾ ਤੇ ਮੈਂ ਤੇਰੀ ਜ਼ਮਾਨਤ ਕਰਾ ਲੈਣੀ ਆ, ਵੀ ਮੈਨੂੰ ਔਖਾ ਲੱਗਦਾ ਉੱਥੇ ਜਾਣਾ, ਵੀ ਉਰੇ ਤੂੰ ਸੌਖਾ। ਫਿਰ ਥੋੜ੍ਹੇ ਦਿਨਾਂ 'ਤੇ ਰੁਕ ਗਿਆ, ਕਹਿੰਦਾ ਠੀਕ ਹੈ ਤੂੰ ਇੱਥੇ ਹੀ ਰਹਿ ਜਾ। ਮੈਂ ਕਿਹਾ ਬੱਚਿਆਂ ਨਾਲ ਆਉਣਾ ਮੈਨੂੰ ਔਖਾ ਏ। ਕਹਿੰਦਾ ਠੀਕ ਹੈ, ਮੇਰੇ ਡੈਡੀ ਹੁਣੀ ਨੇੜੇ ਆ ਵੀ ਆ ਜਾਂਦੇ ਆ। ਕਹਿਣਾ ਮੰਨ ਲਿਆ, ਮੈਨੂੰ ਇੱਕੋ ਹੀ ਸ਼ਬਦ ਰਿਹਾ ਉਹਦਾ ਵੀ ਕਿ ਮੈਨੂੰ ਉਰੇ ਮਾਰ ਦੇਣਗੇ।
ਕੀ ਕੀ ਕਰਦੇ ਸੀ ਪਹਿਲਾਂ? ਪਲੇਅਰ ਸੀ, ਕੀ ਸੀ?
ਪਹਿਲਾਂ ਪਲੇਅਰ ਸੀਗਾ।
ਠੀਕ ਹੈ ਜੀ।
ਆਪਣੀ ਛਿੰਝ ਕਬੱਡੀ ਕਰਵਾਉਂਦੇ ਤੇ ਉਹ ਤੋਂ ਬਾਅਦ ਇਹਨਾਂ ਨੇ ਆਪਣੇ ਟੈਕਸੀਆਂ ਵੀ।
ਠੀਕ ਹੈ। ਅ, ਕੌਣ ਆ ਜਿਨ੍ਹਾਂ ਦੀ ਡੈਥ ਹੋਈ ਹੈ ਜੇਲ੍ਹ 'ਚ? ਕੀ ਮਾਮਲਾ ਸਾਰਾ?
ਮੇਰਾ ਨਾਮ ਅਵਿਨਾਸ਼ ਸਿੰਘ ਹੈ ਜੀ, ਚਾਚਾ ਜੀ ਮੇਰਾ ਜਿਹਨਾਂ ਦੀ ਡੈਥ ਹੋਈ ਹੈ ਜੀ। ਮੈਂ ਵੀ ਕੱਲ ਐਨਡੀਪੀਐਸ ਚ ਅੰਦਰ ਦਾ ਜੀ, ਉਹ ਵੀ ਨਜਾਇਜ਼ ਹੀ ਪਾਇਆ, ਉਹਦਾ ਡਿਸਪਿਊਟ ਚੱਲਦਾ ਚੱਲਦਾ ਸਾਡਾ ਪੁਲਿਸ ਨਾਲ।
ਤੇ ਕਿਹੜੇ ਕੇਸ 'ਚ ਕਿਹੜੇ ਕੇਸ 'ਚ ਅੰਦਰ ਸਨ? ਅੱਛਾ ਜੀ।
ਤੇ ਕੱਲ ਮੈਂ ਵੀ ਅੰਦਰੋਂ ਹੀ ਆਇਆ ਜੀ।
ਅੱਛਾ ਜੀ।
ਜਿਹੜੇ ਬੰਦੇ ਉੱਤੇ ਤਿੰਨ ਫੜੇ ਤੇ ਉਹਨਾਂ ਦੀ ਪਸ਼ੂ ਦੀ ਤਰ੍ਹਾਂ ਕੁੱਟਮਾਰ ਕਰ ਰਹੇ ਤੇ ਜੀ ਉਹ, ਤੇ ਉਹਨਾਂ ਨੇ ਨਾਮ ਲਿੱਤਾ ਅੱਗੇ ਚਰਨਪ੍ਰੀਤ ਸਿੰਘ ਦਾ, ਤੇ ਇਹਨੂੰ ਵੀ ਡਿਊਟੀ 'ਚ ਬੁਲਾ ਕੇ ਕੁੱਟਮਾਰ ਕਰੀ, ਉਹ ਤਾਂ ਡੈਥ ਹੋਈ ਹੈ ਜੀ।
ਮਤਲਬ ਕਿ ਕੱਲ ਕੋਈ ਪੇਸ਼ੀ ਵਗੈਰਾ ਸੀ, ਕੀ ਸੀ?
ਨਹੀਂ, ਕੱਲ ਮੇਰੀ ਜ਼ਮਾਨਤ ਹੋਈ ਸੀ, ਮੈਂ ਉੱਥੋਂ ਹੀ ਆਇਆ, ਮੈਨੂੰ ਪਤਾ ਬੰਦਿਆਂ ਦੀ ਕੁੱਟਮਾਰ ਕਰ ਰਹੇ ਤੇ ਉਹਨਾਂ ਨੇ ਨਾਮ ਲਿੱਤਾ ਤੇ ਉਹਨੂੰ ਬੁਲਾ ਕੇ ਲਿਆਏ ਤੇ ਮੈਨੂੰ ਇੱਧਰੋਂ ਕੱਢਤੇ ਇਹਨਾਂ ਨੇ।
ਅੰਦਰੋਂ ਕਾਲਾਂ ਆ ਰਹੀਆਂ।
ਅੰਦਰੋਂ ਮੈਨੂੰ ਫੋਨ ਵੀ ਆਏ ਮੁੰਡਿਆਂ ਦੇ, ਬਹੁਤ ਫੋ- ਫੋਨ ਆ ਰਹੇ ਆ, ਕਹਿੰਦੇ ਵੀ ਕੁੱਟਿਆ ਗਿਆ ਰਾਤ, ਸਾਰੀ ਰਾਤ ਬੈਰਕ ਤੋਂ ਕੱਢ ਲੈ ਗਏ ਤੇ ਉਹਨੂੰ ਬੈਰਕ 'ਚ ਨਹੀਂ ਹੈਗਾ ਉਹ।
ਹੁਣ ਵੀ ਸਾਨੂੰ ਫੋਨ ਆ ਰਹੇ ਅੰਦਰੋਂ।
ਅ, ਤੁਹਾ- ਤੁਹਾਡੇ ਕੀ ਲੱਗਦੇ ਸੀ?
ਵੀ ਅੰਦਰੋਂ ਮੇਰੇ ਚਾਚਾ ਸਹੁਰਾ ਜੀ। ਹੁਣ ਸਾਨੂੰ ਨਾ ਫੋਨ ਆ ਰਹੇ ਅੰਦਰੋਂ, ਉਹ ਕਹਿ ਰਹੇ ਕਿ ਇਹਨਾਂ ਨੂੰ ਸਾਡੇ ਕੋਲ ਅੰਦਰ ਭੇਜੋ ਇੰਟਰਵਿਊ ਦੇਣ ਲਈ, ਅਸੀਂ ਦਵਾਂਗੇ ਕਿ ਇਹਨਾਂ ਨੇ ਚੰਨਪ੍ਰੀਤ ਨੂੰ ਸਾਰੀ ਰਾਤ ਕੁੱਟਿਆ ਔਰ ਸਵੇਰੇ ਇਹਨਾਂ ਨੇ ਸਾਨੂੰ ਡਿਕਲੇਅਰ ਕਰਤਾ ਕਿ ਉਹਦੀ ਡੈਥ ਹੋ ਗਈ।
ਸਾਰੀ ਜੇਲ੍ਹ ਤਿਆਰ ਹੈ ਜੀ।
ਆਪ ਨਹੀਂ ਦੱਸਿਆ, ਆਪ ਨਹੀਂ ਦੱਸਿਆ।
ਚੱਪਲਾਂ ਬਹੁਤ ਮਾਰੀਆਂ ਸਿਰ 'ਚ ਜੀ,
ਹੁਣ ਇੰਜ ਕਹਿ ਰਿਹਾ ਕਿ ਹਾਰਟ ਅਟੈਕ ਹੋਇਆ। ਉਹਦੇ ਸਿਰ 'ਤੇ ਸੱਟਾਂ ਵੱਜੀਆਂ ਹੋਈਆਂ, ਕੰਨ 'ਤੇ ਸੱਟਾਂ ਵੱਜੀਆਂ
ਚੱਪਲਾਂ ਮਾਰੀਆਂ।
ਕਿੰਨੀ ਕੁ- ਕਿੰਨੀ ਕੁ ਏਜ ਸੀ?
ਹੋਈਆਂ। ਉਹਨਾਂ ਦੀ ਜੀ ਫੋਰਟੀ ਸੀਗੀ, ਫੋਰਟੀ ਤਾਂ ਏਜ ਸੀਗੀ ਉਹਨਾਂ ਦੀ, ਯੰਗ ਪਏ ਨੇ ਪੂਰੇ, ਭਲਵਾਨ ਰਹਿ ਚੁੱਕੇ ਨੇ।
ਫੋਰਟੀ ਇਅਰਸ ਦਾ।
ਇੰਜ ਨਹੀਂ ਵੀ ਕੋਈ ਮਾੜੇ ਧੀੜੇ ਸੀਗੇ ਵੀ ਮਾੜੀ ਜਿਹੀ ਇੱਕ ਸੱਟ ਨਾਲ ਮਰ ਗਏ।
ਮਤਲਬ ਪਲੇਅਰ ਪਲੇਅਰ ਹੈ ਪਹਿਲਾਂ?
ਪਲੇਅਰ ਰਹਿ ਚੁੱਕੇ ਜੀ ਆਪਦੇ ਟਾਈਮ 'ਚ ਬਹੁਤ ਤਕੜੇ। ਹੁਣ ਤਾਂ ਚਲੋ ਜੀ ਬੱਚਿਆਂ ਵਾਲੇ ਸੀਗੇ, ਦੋ ਬੱਚੇ ਆ ਉਹਨਾਂ ਦੇ। ਤੇ ਹੁਣ ਇਹਨਾਂ ਨੇ ਸਾਨੂੰ ਜੇਲ੍ਹ ਵਾਲਿਆਂ ਨੇ ਤਾਂ ਹਜੇ ਤੱਕ ਸਾਨੂੰ ਕੁਛ ਨਹੀਂ ਜਵਾਬ ਦਿੱਤਾ। ਬਸ ਜੋ ਇੱਕ ਦੋ ਬਸ ਡਾਕਟਰ ਨੇ ਕਿਹਾ, ਕਹਿੰਦੇ ਹਾਰਟ ਅਟੈਕ ਹੋਇਆ। ਉਸ ਤੋਂ ਬਾਅਦ ਸਾਨੂੰ ਅੰਦਰੋਂ ਫੋਨ ਆ ਰਹੇ ਨੇ ਹੁਣ ਮੁੰਡਿਆਂ ਦੇ ਕਿ ਇਹਨਾਂ ਨੇ ਕੁੱਟ-ਕੁੱਟ ਮਾਰਿਆ ਉਹ ਸਾਰੀ ਰਾਤ। ਅਦਰਵਾਈਜ਼ ਸਾਨੂੰ ਤਾਂ ਇੰਜ ਸੀ ਵੀ ਚਲੋ ਹਾਰਟ ਅਟੈਕ ਨਾਲ ਮਰ ਗਏ, ਪਰ ਜਿਹੜੀ ਅਨਿਆਈ ਮੌਤ ਇਹਨਾਂ ਨੇ ਕੀਤੀ ਉਹ ਤਾਂ ਗਲਤ ਆ ਨਾ। ਜਦੋਂ ਇਹਨਾਂ ਨੂੰ ਮੈਂ ਸ਼ਾਮੀ ਲੈ ਕੇ ਆਈ, ਇਹਨਾਂ ਨੇ ਆ ਕੇ ਦੱਸਿਆ, ਕਹਿੰਦੇ ਡਿਊਟੀ 'ਚ ਮੁੰਡੇ ਕੁੱਟ ਰਹੇ ਆ ਬਹੁਤ ਜ਼ਿਆਦਾ, ਕਿ ਉਹਨਾਂ ਕੋਲੋਂ ਫੋਨ ਫਾਨ ਫੜੇ ਗਏ ਆ। ਕੁੱਟੋ ਤੁਸੀਂ, ਕੋਈ ਗੱਲ ਨਹੀਂ, ਕੁੱਟੋ, ਅਸੀਂ ਰਾਈਟ ਨਹੀਂ ਦਿੱਤਾ ਗਿਆ ਕਿਸੇ ਨੂੰ ਵੀ। ਜੇਲ੍ਹ ਵਾਲਾ ਮੁਲਾਜ਼ਮ ਮੈਨੂੰ ਆਪ ਕਹਿ ਕੇ ਗਿਆ, ਕਹਿੰਦਾ ਅਸੀਂ ਕੁੱਟ ਰਹੇ ਆ ਅੰਦਰ। ਮੈਨੂੰ ਸੀ ਨਾਰਮਲ ਕੁੱਟਦੇ ਹੁੰਦੇ ਆ, ਪਰ ਐਂ ਥੋੜ੍ਹਾ ਪਤਾ ਸੀ ਵੀ ਮਾਰ ਦੇਣਗੇ।
ਤੁਸੀਂ ਡ- ਜਿਹੜੀ ਡੈੱਡ ਬੋਡੀ ਹੈ ਜਾਂ ਉਹਦੇ ਸਰੀਰ ਦੇ ਹਾਲਾਤ ਦੇਖੇ ਹੋਣਗੇ ਹੈਗੇ?
ਦੇਖੇ ਜੀ, ਉਹਨਾਂ ਦੇ ਸਿਰ 'ਤੇ ਸੱਟਾਂ ਲੱਗੀਆਂ ਹੋਈਆਂ, ਕੰਨਾਂ 'ਤੇ ਲੱਗੇ ਹੋਏ ਆ, ਪੈਰਾਂ ਦੀਆਂ ਤਲੀਆਂ ਕਹਿ ਰਹੇ ਆ ਉੱਥੇ ਲੱਗੀਆਂ ਹੋਈਆਂ।
ਕੰਨ ਨੀਲੇ ਹੋਏ ਸਾਰੇ।
ਅਸੀਂ ਦੇਖ ਆਏ, ਪਰ ਸਾਤੋਂ ਤਾਂ ਦੇਖਿਆ ਨਹੀਂ ਗਿਆ, ਇਹਨਾਂ ਨੇ ਦੇਖਿਆ ਬੰਦਿਆਂ ਨੇ ਸਾਰਾ। ਹੁਣ ਹਜੇ ਇੱਥੇ ਹੀ ਅਸੀਂ ਪੋਸਟਮਾਸਟਮ ਤਾਂ ਇਹਨਾਂ ਦਾ ਹਜੇ ਇੱਥੇ ਨਹੀਂ ਕਰਾਉਣਾ ਜੀ। ਇਹਨਾਂ ਦਾ ਤਾਂ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਉਹ ਹਿਸਾਬ ਆ ਇਹਨਾਂ ਦਾ ਤਾਂ ਅਸੀਂ।
ਇਹ ਸਵੇਰੇ ਬਰੋਡ ਰੁਕਾ ਸਿਵਲ ਹਸਪਤਾਲ ਰੂਪਨਗਰ ਤੋਂ ਮਸੂਲ ਹੋਇਆ ਸੀ ਕਿ ਅਵਿਨਾ ਅਹ ਕਿ ਮੁੰਡਾ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਕੁੱਬਾ ਹੈੜੀ, ਜਿਹੜਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਹਵਾਲਾ ਬਤੌਰ ਹਵਾਲਾਤੀ ਸੀ। ਹਵਾਲਾਤ ਤੋਂ ਬਾਅਦ ਉਹ ਇੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ, ਇਹਦਾ ਡਾ- ਡਾਕਟਰ ਨੇ ਦੱਸਣ ਮੁਤਾਬਕ ਵੀ ਅਟੈਕ ਹੋ ਗਿਆ ਉਹਨੂੰ। ਅਟੈਕ ਦੇ ਵਿੱਚ ਉਹ ਇੱਥੇ ਹਸਪੀਟਲ ਲੈ ਕੇ ਆਏ, ਹਸਪੀਟਲ ਲੈਂਦੇ ਲੈਂਦੇ ਉਹਦੀ ਡੈਡ ਹੋ ਗਈ ਸੀ, ਮੌਤ ਹੋ ਆਹੀ ਗੱਲ ਆਈ ਹੈ ਜੀ। ਉਹਦੀ ਜਿਹੜੀ ਕਾਰਵਾਈ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਮੈਜਿਸਟਰੇਟ ਸਾਹਿਬ ਜੋ ਹੁਕਮ ਦੇਣਗੇ ਉਹਦੇ ਆਧਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ।
ਕਿਹੜੇ ਮਿਨਿਸਟਰ ਸਾਹਿਬ ਜਿਹੜੇ?
ਮਿਸਟਰ ਸ਼੍ਰੀ ਜਸਪ੍ਰੀਤ ਸਿੰਘ ਜੀ ਆਏ ਸੀ ਜੀ ਉਹ ਹੈ।
ਤੇ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ, ਕੋਈ ਇਸ ਤਰ੍ਹਾਂ ਦੀ ਗੱਲ ਦਾ ਵੀ ਕੋਈ ਐਕਸ਼ਨ?
ਇਹ ਮੈਜਿਸਟਰੇਟ ਸਾਹਿਬ ਦੇਖ ਰਹੇ, ਇਨਕੁਆਇਰੀ ਕਰ ਰਹੇ, ਜੋ ਮੈਜਿਸਟਰੇਟ ਸਾਹਿਬ ਜੋ ਵਾਜਬ ਹੋਊਗਾ, ਜਿਵੇਂ ਵੀ ਹੋਊਗਾ ਦੱਸ।